ਸਤਿ ਸ਼੍ਰੀ ਅਕਾਲ ਦੋਸਤੋ, ਪਹੁੰਚੇ ਅਸੀਂ ਅਗੰਮਪੁਰ ਵਿਖੇ ਭੁੱਲਰ ਪੈਟਰੋਲ ਪੰਪ ਤੇ, ਜਿੱਥੇ ਮਸ਼ੀਨਾਂ ਦੇ ਬਕਾਇਦਾ ਲਿਖ ਕੇ ਲਾਇਆ ਹੋਇਆ ਕਿ ਪੈਟਰੋਲ ਖਤਮ ਹੈ ਜੀ। ਦੀਆਂ ਲਾਈਵ ਤਸਵੀਰਾਂ ਅਗੰਮਪੁਰ ਵਿਖੇ ਵੇਖ ਸਕਦੇ ਤੁਸੀਂ। ਬਿਲਕੁਲ ਸਾਹਮਣੇ ਡੀਜ਼ਲ ਮਸ਼ੀਨ ਹੈ, ਜਿਹਤੇ ਵੀ ਲਿਖਿਆ ਹੋਇਆ ਡੀਜ਼ਲ ਖਤਮ ਹੈ। ਦੇਖ ਸਕਦੇ ਲਾਈਵ ਤਸਵੀਰਾਂ 'ਚ। ਹਾਂਜੀ ਭਾਜੀ, ਸ਼ੀਸ਼ਾ ਠੀਕ ਹੈ, ਸ਼ੀਸ਼ਾ ਲਾਇਆ ਮਾੜਾ ਜਿਹਾ ਹੇਠਾਂ।
ਹਾਂਜੀ, ਕੀ ਹਾਲ ਚਾਲ ਹਮਾਰਾ? ਜੀ ਜੀ।
ਤੇਲ ਪਵਾਉਣਾ ਹੈ, ਤੇਲ ਕਿੱਦਾਂ ਮਿਲਿਆ ਕਿ ਨਹੀਂ ਤੁਹਾਨੂੰ ਇਹ?
ਤੇਲ ਨਹੀਂ ਯਾਰ ਮਿਲਿਆ ਹੈਗਾ, ਸਮੱਸਿਆ ਯਾਰ ਤੇਲ ਦੀ ਯਾਰ।
ਕੀ ਕਹਿੰਦੇ ਜੀ?
ਤੇਲ ਦੀ ਕਹਿੰਦੇ ਸ਼ੋਰਟੇਜ ਹੈ, ਪਿੱਛੋਂ ਨਹੀਂ ਆ ਰਿਹਾ ਆਪਣਾ ਨਾ ਜੀ।
ਹਾਂਜੀ,
ਪਤਾ ਨਹੀਂ ਕੀ ਵਜ੍ਹਾ ਹੈ, ਕੀ ਕਾਰਨ ਹੈ ਇਹਦਾ ਜੀ, ਕਾਹਤੇ ਨਹੀਂ ਆ ਰਿਹਾ ਹੈਗਾ।
ਤੇ ਤੁਸੀਂ ਕਿਸ ਤਰ੍ਹਾਂ ਪਹੁੰਚੋਗੇ ਆਪਣੇ ਸਥਾਨ ਤੱਕ?
ਮਤਲਬ ਕਿ ਅਸੀਂ ਲੋਕਲ ਹੈ, ਸਾਡਾ ਫਿਰ ਵੀ ਸਰ ਜਾਣਾ ਹੈਗਾ, ਮੁਸ਼ਕਲ ਹੈ ਉਹਨਾਂ ਵਾਸਤੇ ਜਿਹੜੇ ਬੰਦੇ ਦੂਰ ਤੇ ਆਉਂਦੇ ਹੈਗੇ, ਠੀਕ ਹੈ ਜੀ।
ਹਾਂਜੀ ਹਾਂਜੀ
ਅਸੀਂ ਤਾਂ ਇਸ ਪਿੰਡ ਦੇ ਹੀ ਬੰਦੇ ਆ, ਠੀਕ ਹੈ ਜੀ। ਅਸੀਂ ਤਾਂ ਖੇਤਾਂ ਤੱਕ ਜਾਣਾ ਹੈਗਾ ਜੀ, ਤਾਂ ਸਾਡਾ ਵੀ ਕਾਰੋਬਾਰ ਹੈ, ਅਸੀਂ ਵੀ ਢੋ ਢੋਆਈ ਦਾ ਕੰਮ ਹੈ, ਮੰਡੀ ਜਾਈਦਾ ਹੈਗਾ ਸਮਾਨ ਲੈ ਕੇ ਨਾ, ਸਬਜ਼ੀਆਂ ਭਾਜੀਆਂ।
ਹਾਂਜੀ।
ਪਰ ਇਹ ਆ ਵੀ ਚਲੋ।
ਪਰ ਤੇਲ ਦੇ ਬਿਨਾਂ ਕਿਵੇਂ ਜਾ ਸਕਦਾ ਮੰਡੀਆਂ 'ਚ ਜਾਂ ਹੋਰ ਕਿਤੇ ਜਲ ਜੀਵਨ?
ਔਖਾ ਔਖਾ, ਬਹੁਤ ਔਖਾ, ਬਹੁਤ ਔਖਾ ਜੀ।
ਐਮ ਜਿੱਦਾਂ ਕੋਈ ਐਮਰਜੈਂਸੀ ਸੇਵਾ ਹੈ, ਐਂਬੂਲੈਂਸ ਕੁਛ ਵੀ ਹੈ, ਤੇਲ ਨਾ ਹੋਣ ਕਾਰਨ।
ਵੈਸੇ ਕੋਟਾ ਹੋਣਾ ਚਾਹੀਦਾ ਹੈਗਾ, ਕੋਟਾ ਲਾਜ਼ਮ ਚਾਹੀਦਾ ਹੈਗਾ, ਜਿਹੜਾ ਐਮਰਜੈਂਸੀ ਵਾਸਤੇ ਨਾ ਕੋਟਾ ਰੱਖਣਾ ਚਾਹੀਦਾ ਹੈਗਾ।
ਹਾਂਜੀ,
ਪਰ ਇਹ ਇਹਦੇ ਵਾਸਤੇ
ਤੇ ਦੱਸੇ ਜਾ ਰਿਹਾ ਸਕੂਲਾਂ ਦੀਆਂ ਬੱਸਾਂ ਵੀ ਜੋ ਉਹਨਾਂ 'ਚ ਵੀ ਤੇਲ ਨਹੀਂ ਹੈ, ਖੜ੍ਹੀਆਂ ਸਕੂਲਾਂ 'ਚ ਬੱਚੇ ਲੈ ਗਏ ਆ। ਹੁਣ ਦੱਸ ਰਹੇ ਮਾਪੇ ਵੀ ਲਿਆ ਕਿੱਦਾਂ ਲਿਆ ਜਾਏ ਬੱਚੇ ਨੂੰ ਹੁਣ।
ਔਖਾ, ਇਹ ਤਾਂ ਬੜਾ ਔਖਾ, ਬੜੀ ਮੁਸ਼ਕਿਲ ਵਾਲੀ ਗੱਲ ਹੈ ਨਾ।
ਹਾਂਜੀ
ਮਤਲਬ ਇਹ ਜੀ ਹੱਲ ਇਹਦਾ ਇਹੀ ਹੈ ਕਿ ਕੁਛ ਨਾ ਕੁਛ ਕੋਟਾ, ਰਿਜ਼ਰਵ ਕੋਟਾ ਹੋਣਾ ਚਾਹੀਦਾ ਹੈ ਕਿ ਐਮਰਜੈਂਸੀ ਵਾਸਤੇ ਨਾ ਜੀ, ਉਹਨਾਂ ਵਾਸਤੇ ਰੱਖਣਾ ਚਾਹੀਦਾ। ਸਕੂਲ ਵਾਸਤੇ ਰੱਖ ਲਓ, ਠੀਕ ਹੈ ਜੀ, ਐਂਬੂਲੈਂਸ ਹੋ ਗਏ ਜੀ, ਐਮਰਜੈਂਸੀ ਇਹਦਾ ਹੈ ਨਾ, ਉਹਨਾਂ ਵਾਸਤੇ ਚਾਹੀਦਾ ਹੈਗਾ ਜੀ,
ਹਾਂਜੀ ਹਾਂਜੀ। ਜਿਨ੍ਹਾਂ ਨੇ ਡਿਊਟੀ ਜਾਣਾ, ਕੋਈ ਸਿਹਤ ਸਹੂਲਤਾਂ ਜੋ ਡਾਕਟਰ ਹੈ ਕੁਛ ਵੀ ਹੈ, ਉਹਨਾਂ ਵੀ ਬਹੁਤ ਮੁਸ਼ਕਿਲ ਆ ਰਹੀ ਆ।
ਚਾਹੀਦਾ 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 ਜੀ। ਕਿਆ ਕੀਤਾ ਜਾ ਸਕਦਾ ਹੈਗਾ? ਇਹ ਅਚਾਨਕ ਹੋਇਆ ਨਾ, ਸਾਨੂੰ ਵੀ ਚੀਜ਼ ਦਾ ਪਤਾ ਨਹੀਂ ਤਾ।
ਹਾਂਜੀ,
ਅਤੇ ਅਸੀਂ ਤਾਂ ਨੋਰਮਲ ਆਪਣੀ ਜੋ ਰੂਟੀਨ ਜਿੱਦਾਂ ਡੀਜ਼ਲ ਪਵਾਉਂਦੇ, ਉਸ ਹਿਸਾਬ ਨਾਲ ਡੀਜ਼ਲ ਅੱਜ ਪਵਾ ਲਿਆ ਜੀ।
ਇਹ ਹੜਤਾਲ ਡਰਾਈਵਰਾਂ ਵੱਲੋਂ ਕੀਤੀ ਗਈ ਕਿ ਪੰਪ ਵੱਲੋਂ ਕੀਤੀ ਗਈ?
ਸੁਣਨੇ 'ਚ ਤਾਂ ਇਹ ਆ ਰਿਹਾ ਕਿ ਡਰਾਈਵਰਾਂ ਵੱਲੋਂ ਕੀਤੀ ਗਈ ਹੈਗੀ ਹੈ ਨਾ ਜੀ।
ਹਾਂਜੀ
ਮਤਲਬ ਕਿ ਟਰਾਂਸਪੋਰਟ ਦੇ ਥਰੂ ਹੀ ਹਰ ਇੱਕ ਚੀਜ਼ ਪੁੱਜਣੀ ਹੈਗੀ ਤੁਹਾਡੇ ਪਾਸ ਜੀ।
ਹਾਂਜੀ ਹਾਂਜੀ ਹਾਂਜੀ।
ਜੇ ਟਰਾਂਸਪੋਰਟ ਹੀ ਬੰਦ ਹੋ ਗਈ ਫਿਰ ਕਿੱਦਾਂ ਹੋਏਗਾ ਆਪਣਾ ਜੀ? ਹਾਂ
ਦੱਸਿਆ ਜਾ ਰਿਹਾ ਜੋ ਜੋ ਕਾਨੂੰਨ ਲਾਗੂ ਕੀਤਾ ਡਰਾਈਵਰਾਂ ਦੇ ਹਿੱਟ ਐਂਡ ਰਨ ਦੇ ਤਹਿਤ ਜਿਹੜਾ ਕਾਨੂੰਨ ਲਾਗੂ ਪਾਸ ਕੀਤਾ ਗਿਆ, ਜੇ ਉਸ ਦੇ ਕਾਰਨ ਜੋ ਡਰਾਈਵਰ ਹੜਤਾਲ ਹੜਤਾਲ ਕੀਤੀ ਜਾ ਰਹੀ ਕਿ ਜਾਇਜ਼ ਹੈ ਕਿ ਕਿੱਦਾਂ, ਕਿਸ ਤਰ੍ਹਾਂ ਦੇਖਦੇ ਹੋ?
ਜੀ ਜੀ ਜੀ। ਦੇਖੋ ਹੁਣ ਜੇ ਡਰਾਈਵਰ ਜਿਹੜੇ ਇਹ ਗੱਲ ਕਹਿ ਰਹੇ, ਉਹਨਾਂ ਵਾਸਤੇ ਤਾਂ ਉਹਨਾਂ ਦਾ ਮੁਤਾਬਕ ਦੇਖਿਆ ਜਾਵੇ ਤਾਂ ਉਹ ਜਾਇਜ਼ ਹੈ, ਠੀਕ ਹੈ ਜੀ।
ਹਾਂਜੀ
ਡਰਾਈਵਰਾਂ ਦੇ ਮੁਤਾਬਕ ਜੇ ਡਰਾਈਵਰ ਕਹਿ ਰਿਹਾ ਜਾਇਜ਼ ਹੈ, ਮਗਰ ਜਿਹੜੀ ਸਰਕਾਰ ਨੇ ਜੋ ਕੀਤਾ ਹੈਗਾ ਸੋਚ ਸਮਝ ਕੇ ਕੀਤਾ ਹੈਗਾ, ਠੀਕ ਹੈ ਜੀ, ਠੀਕ ਹੈ ਨਾ
ਹਾਂਜੀ, ਦੱਸਿਆ ਜਾ ਰਿਹਾ ਵੀ ਦ- ਜਿੱਦਾਂ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਏ ਡਰਾਈਵਰ ਨੂੰ ਜੁਰਮਾਨਾ ਜੇ ਐਕਸੀਡੈਂਟ ਘਰ ਕਰਕੇ ਭੱਜਦਾ।
ਜੀ। ਜੀ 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 ਜੀ
ਇਹ ਕੀ ਕਹਿਣਾ ਚਾਹੁੰਦੇ, ਸਰਕਾਰ ਨੇ ਠੀਕ ਫੈਸਲਾ ਕਿਵੇਂ ਕਿਵੇਂ?
ਨਹੀਂ, ਸਰਕਾਰ ਨੇ ਦੇਖੋ ਜੋ ਵੀ ਸਰਕਾਰੀ ਥੋਟ ਹੈ ਨਾ, ਸਮਝ ਹੈ, ਉਹਨਾਂ ਨੇ ਆਪਣੇ ਮੁਤਾਬਕ ਸਹੀ ਕੀਤਾ ਹੈਗਾ, ਪਰ ਡਰਾਈਵਰ ਇਸ ਚੀਜ਼ ਨੂੰ ਨਹੀਂ ਐਕਸੈਪਟ ਕਰ ਰਹੇ ਆ, ਕਹਿੰਦੇ ਵੀ ਸਾਡਾ ਜਿਹੜਾ ਇਹ ਕਾਨੂੰਨ ਹੈ ਸਾਡੇ ਵਾਸਤੇ ਗਲਤ ਹੈ ਫਿਰ ਜਿਹੜਾ ਬਣਾਇਆ ਹੈਗਾ।
ਹਾਂਜੀ ਹਾਂਜੀ। ਫਿਰ ਕਿਸ ਤਰ੍ਹਾਂ ਚੱਲੂਗਾ ਜੇ ਡਰਾਈਵਰਾਂ ਡਰਾਈਵਰ ਹੜਤਾਲ ਤੇ ਰਹੇ ਤਾਂ ਕਿਸ ਤਰ੍ਹਾਂ ਸਰਕਾਰ ਚੱਲੂਗੀ ਅੱਗੇ ਇਨ ਇਕਨੋਮਿਕ 'ਚ ਤਾਂ?
ਮਤਲਬ ਕਿ ਨਹੀਂ, ਇਹ ਤਾਂ ਫਿਰ ਦੇਖੋ ਡਰਾਈਵਰ ਹੜਤਾਲ ਤੇ ਰਹੇ ਵੇ ਤਾਂ ਫਿਰ ਸਭ ਕੁਛ ਠੱਪ ਹੋ ਜਾਣਾ ਹੈਗਾ, ਹਿੰਦੁਸਤਾਨ ਵਿੱਚ ਕਿੱਦਾਂ ਚੱਲੇਗਾ ਜੀ?
ਹਾਂਜੀ ਜੀ
ਮਤਲਬ ਕਿ ਟਰਾਂਸਪੋਰਟ ਇੱਕ ਸਾਧਨ ਹੈ ਸਾਡੇ ਪਾਸ ਨਾ ਜੀ, ਟਰਾਂਸਪੋਰਟ ਜਾਂ ਬੰਦ ਹੋਣੀ ਹਰ ਇੱਕ ਕਹਿੰਦਾ ਚੀਜ਼ ਰੁਕ ਜਾਣੀ ਹੈਗੀ ਜੀ, ਬਸ ਇਹ ਹੈ।
ਹਾਂਜੀ। ਜਿਵੇਂ ਕੱਚਾ ਮਾਲ ਆ ਉਹ ਵੀ ਰੁਕ ਜਾਣਾ, ਫਿਰ ਖਰਾਬ ਹੋਣਾ, ਕੀ ਚੱਕਰ ਹੋਊਗਾ ਉਹਦਾ ਫਿਰ?
ਹਾਂ, ਲਾਜ਼ਮ ਲਾਜ਼ਮ ਜੀ, ਲਾਜ਼ਮ ਲਾਜ਼ਮ
ਲਾਜ਼ਮੀ ਜੇ ਗੱਡੀ ਬੰਦ ਆ ਤਾਂ ਕਿੱਦਾਂ ਜਾਊ ਪਹੁੰਚੂਗਾ?
ਔਖਾ ਹਰ ਇੱਕ ਚੀਜ਼ ਵਾਸਤੇ, ਹਰ ਇੱਕ ਚੀਜ਼ ਵਾਸਤੇ ਮੁਸ਼ਕਲ ਹੋ ਜਾਣੀ, ਠੀਕ ਹੈ ਜੀ।
ਠੀਕ
ਔਖਾ ਥੋੜ੍ਹਾ ਨਹੀਂ, ਬਹੁਤ ਜ਼ਿਆਦਾ ਹੋਏਗਾ। ਚਲੋ ਅਸੀਂ ਤਾਂ ਇਹੀ ਕਹਿ ਰਹੇ ਵੀ ਜਲਦੀ ਜਲਦੀ ਜਿਹੜਾ ਮਸਲਾ ਨਾ ਇਹਨੂੰ ਸੁਲਝਾਇਆ ਜਾਵੇ, ਇਹਦਾ ਹੱਲ ਕੋਈ ਨਾ ਕੋਈ ਕੱਢਿਆ ਜਾਵੇ, ਉਹ ਨਿਕਲੇਗਾ, ਇਹੋ ਜਿਹੀ ਗੱਲ ਨਹੀਂ ਹੈਗੀ, ਲਾਜ਼ਮ ਹੱਲ ਨਿਕਲੇਗਾ, ਠੀਕ ਹੈ ਨਾ ਜੀ।
ਠੀਕ
ਚਲੋ ਠੀਕ ਹੈ ਜੀ, ਓਕੇ ਜੀ।
ਠੀਕ ਹੈ, ਧੰਨ ਠੀਕ। ਇਹ ਸਨ ਤੇਲ ਪਾਉਣ ਆਏ ਨੇ ਲੋਕਲ ਇੱਥੇ ਸੀਗੇ, ਜਿਨ੍ਹਾਂ ਨੇ ਦੱਸਿਆ। ਜਿਵੇਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਜੋ ਐਂਬੂਲੈਂਸ, ਸ਼ਵ ਵਾਹਨ ਐਮਰਜੈਂਸੀ ਲਈ ਉਹਨਾਂ ਵਿੱਚ ਤੇਲ ਪਾਇਆ ਜਾ ਰਿਹਾ ਪੈਟਰੋਲ ਪੰਪ ਤੇ। ਜੋ ਪੰਪਾਂ ਵੱਲੋਂ ਇਹ ਵਧੀਆ ਕੀਤਾ, ਐਮਰਜੈਂਸੀ ਸਹੂਲਤਾਂ ਬਿਲਕੁਲ ਜੋ ਤੇਲ ਪਾਇਆ ਜਾ ਰਿਹਾ, ਦੇਖ ਸਕਦੇ ਹੋ ਲਾਈਵ ਤਸਵੀਰਾਂ 'ਚ। ਹਾਂਜੀ ਭਾਜੀ, ਹਾਂਜੀ, ਮੈਂ ਕਿਹਾ ਤੇਲ ਖਤਮ ਤੁਹਾਡੇ ਕੋਲ ਕਿੱਦਾਂ ਜੀ?
ਉਹ ਫੂਡ ਐਂਡ ਸਪਲਾਈ ਵਾਲੇ ਪਾਉਂਦੇ ਤਾਂ ਪਏ ਹੈ।
ਉਹ ਉਹੀ ਕਹਿ ਰਿਹਾ, ਮੈਂ ਵੀ ਉਹੀ ਕਹਿ ਰਿਹਾ, ਐਂਬੂਲੈਂਸ ਸਹੂਲਤ ਜਿਹੜੀ ਆ ਉਹ ਜਾਰੀ ਹੈ ਜੀ।
ਹਾਂ,
ਆਮ ਜਿਹੜੀ ਜਨਤਾ ਨੂੰ ਉਹਨਾਂ ਨੂੰ ਤੇਲ ਨਹੀਂ ਹੈ, ਜਿਹੜੀ ਜੋ ਐਮਰਜੈਂਸੀ ਕੋਟਾ ਉਹ ਦੱਸ ਦਿਓ ਤੁਸੀਂ।
ਨਹੀਂ, ਐਮਰਜੈਂਸੀ ਕੋਟਾ ਜੀ। ਹਾਂ, ਬਿਲ ਬਿਲਕੁਲ ਜੀ।
ਹਾਂਜੀ
ਇਹ ਤਾਂ ਜੀ ਰਿਜ਼ਰਵ ਕੋਟਾ ਹੈ ਜੀ।
ਹਾਂਜੀ,
ਇਹ ਫੂਡ ਐਂਡ ਸਪਲਾਈ ਵਾਲੇ ਹੈ, ਉਹਨਾਂ ਦਾ
ਇਹ ਹਾਂ, ਐਂਬੂਲੈਂਸ ਤੇ ਹੋਰ ਕਿਹੜੇ ਕਿਹਨਾਂ ਵਾਸਤੇ ਹੈ ਜੀ ਤੇਲ ਇਹ?
ਮੈਡੀਕਲ ਫੈਸਿਲਿਟੀ ਹਰ ਇੱਕ।
ਅੱਛਾ ਜੀ, ਬਾਕੀ ਲਈ ਉਹ ਐਮਰਜੈਂਸੀ ਕੋਟਾ।
ਨਹੀਂ, ਐਮਰਜੈਂਸੀ ਕੋਟਾ ਹਾਂ।
ਅਤੇ ਹੜਤਾਲ ਇਹ ਕਿਹਨਾਂ ਵੱਲੋਂ ਕੀਤੀ ਗਈ?
ਇਹ ਸਾਨੂੰ ਨਹੀਂ ਪਤਾ, ਥੋੜ੍ਹਾ ਪੇਪਰ 'ਤੇ ਸਭ ਕੁਝ ਲਿਖਿਆ, ਤੁਸੀਂ ਖੁਦ ਪੱਤਰਕਾਰ ਹੈ।
ਨਹੀਂ ਨਹੀਂ, ਪੰਪ ਵੱਲੋਂ ਕਿ ਡਰਾਈਵਰ ਵੱਲੋਂ ਕਿ?
ਨਹੀਂ ਨਹੀਂ, ਡਰਾਈਵਰਾਂ ਵੱਲੋਂ ਹੈ ਜੀ, ਪੰਪਾਂ ਵੱਲੋਂ ਕਿਉਂ ਹੈ? ਅਸੀਂ ਤਾਂ ਕੰਮ ਕਰਨਾ ਹੀ ਹੈ ਨਾ ਜੀ।
ਹਾਂਜੀ, ਇਹ ਵੀ ਦੱਸਣਾ ਜ਼ਰੂਰੀ ਹੈ। ਹਾਂਜੀ, ਵੀ ਤੁਹਾਡਾ ਪੱਖ ਵੀ ਚਾਹੀਦਾ ਤੁਸੀਂ।
ਹਾਂ ਹਾਂ,
ਠੀਕ, ਇਹ ਸਨ ਜੋ ਕੀ ਹੈ ਤੁਸੀਂ ਇੱਥੇ
ਮੈਂ ਤਾਂ ਐਜ਼ ਏ ਮੁਲਾਜ਼ਮ ਹੀ ਹਾਂ।
ਐਜ਼ ਮੁਲਾਜ਼ਮ ਹੈ।
ਹਾਂ।
ਠੀਕ ਹੈ, ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ 'ਚ ਐਮਰਜੈਂਸੀ ਕੋਟਾ ਜੋ ਤੇਲ ਪਾਇਆ ਜਾ ਰਿਹਾ ਐਂਬੂਲੈਂਸ।
ਤੁਸੀਂ ਦੇਖ ਰਹੇ ਹੋ ROJANA SHRI ANANDPUR SAHIB channel ਤੋਂ ਲਾਈਵ ਤਸਵੀਰਾਂ। ਭੁੱਲਰ ਪੈਟਰੋਲ ਪੰਪ ਤੇ ਲਾਈਵ ਤਸਵੀਰਾਂ ਦੇਖ ਸਕਦੇ ਹੋ। ਸਿਰਫ ਜਿੱਥੇ ਐਮਰਜੈਂਸੀ ਕੋਟਾ ਐਂਬੂਲੈਂਸ ਲਈ, ਸਿਹਤ ਸਹੂਲਤਾਂ ਲਈ ਉਹੀ ਰੱਖਿਆ ਜਾ ਰਿਹਾ।
ਤੇਲ ਕੱਢਣੇ ਚ।
ਸਾਡੇ ਨਾਲ ਜੁੜਨ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਦੇਖ ਸਕਦੇ ਹੋ ਜੋ ਦੁੱਧ ਵਾਲੀ ਗੱਡੀ ਆਈ ਹੋਈ ਹੈ ਤੇਲ ਪਵਾਉਣ। ਹਾਂਜੀ ਭਾਜੀ, ਕਿੱਦਾਂ ਜੀ?